ਸਤਿ ਸ਼੍ਰੀ ਅਕਾਲ ਦੋਸਤੋ, Turban king Pardeep Gill YouTube channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਸੋ ਅੱਜ ਦੀ ਵੀਡੀਓ ਜੋ ਕਿ ਵੱਟਾਂ ਵਾਲੀ ਪੱਗ ਦੀ, ਵੀਰ GURPREET laad wrgi pagg ਦੀ ਸ਼ੇਪ ਵਰਗੀ ਜੋ ਕਿ ਪੱਗ ਅੱਜ ਬੰਨ੍ਹੀ ਜਾਵੇਗੀ। ਪੱਗ ਦੀ ਲੈਂਥ ਹੈ ਇਸ ਦੀ 7.25 ਮੀਟਰ ਤੇ ਕੱਪੜਾ ਫੁੱਲ ਵੈਲ। ਸੋ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਪਹਿਲੇ ਲੜ ਦੇ ਵਿੱਚ ਜਿਹੜੇ ਵੱਟ ਪਾਉਣੇ ਆ, ਪਿੰਚ ਕਰਕੇ ਆਪਾਂ ਹਲਕੇ ਹਲਕੇ ਵੱਟ ਪਾਵਾਂਗੇ। ਔਰ ਵੱਟ ਪਾਉਣ ਤੋਂ ਬਾਅਦ ਤੁਸੀਂ ਦੇਖੋਗੇ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਆਪਾਂ ਬੇਸ ਆਪਾਂ ਜਿਹੜਾ ਬੰਨ੍ਹਿਆ ਇਸ ਪੱਗ ਦੇ ਵਿੱਚ, ਉਸ ਦੀ ਵੀਡੀਓ ਆ, ਤੁਸੀਂ ਚੈਨਲ ਤੇ ਜਾ ਕੇ ਜਾਂ ਡਿਸਕ੍ਰਿਪਸ਼ਨ ਬਾਕਸ ਵਿੱਚ ਲਿੰਕ ਤੇ ਕਲਿੱਕ ਕਰਕੇ ਦੇਖ ਸਕਦੇ ਹੋ। ਔਰ ਇਸ ਤੋਂ ਇਲਾਵਾ ਤੁਸੀਂ ਦੇਖੋਗੇ ਕਿ ਪੱਗ ਦੀ ਜੋ ਸ਼ੇਪ ਆ ਉਹ ਫਲਾਵਟ ਦੇ ਵਿੱਚ ਆਪਾਂ ਕਿੱਦਾਂ ਲਿਆਵਾਂਗੇ, ਉਹ ਵੀ ਬਿਨਾਂ ਕੱਪੜੇ ਪਾਏ ਤੇ, ਜੋ ਕਿ ਪਹਿਲੇ ਔਰ ਦੂਸਰੇ ਲੜ ਦੀ ਸਪੇਸ ਜੋ ਕਿ ਗੈਪ ਆ ਉਹ ਬਹੁਤ ਘੱਟ ਰੱਖਾਂਗੇ ਆਪਾਂ, ਜੋ ਕਿ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਔਰ ਉੱਪਰਲੀ ਸਾਈਡ ਹੈ ਜੋ ਉਹ ਪੱਗ ਦੀ ਬਾਹਰਲੀ ਸਾਈਡ ਜੋ ਕਿ ਢਿੱਲੀ ਰੱਖਾਂਗੇ ਆਪਾਂ। ਜੋ ਥੱਲੇ ਵਾਲਾ ਲੜ ਆ ਇਕੱਲਾ ਉਹੀ ਆਪਾਂ ਟਾਈਟ ਕਰਾਂਗੇ ਔਰ ਉੱਪਰਲੀ ਸਾਈਡ ਤੋਂ ਸਾਰੇ ਹੀ ਲੜ ਆਪਾਂ ਬਾਹਰਲੀ ਸਾਈਡ ਰੱਖਦੇ ਜਾਵਾਂਗੇ ਤੇ ਪੱਗ ਦੀ ਫਲਾਵਟ ਆ ਜੋ ਆਪਣੇ ਆਪ ਹੀ ਵਧੀਆ ਤਰੀਕੇ ਨਾਲ ਸ਼ੇਪ ਆ ਜੋ ਬਣ ਜਾਵੇਗੀ।
ਔਰ ਜੋ ਕਿ ਫਰੰਟ ਤੋਂ ਲੜ ਮੋੜਨ ਦਾ
ਤਰੀਕਾ ਉਹ ਜੋ ਕਿ ਪਹਿਲਾਂ ਦੇ ਵਾਂਗ ਹੀ ਅੰਗੂਠੇ ਦੇ ਨਾਲ ਆਪਾਂ ਕੱਪੜੇ ਨੂੰ ਇਕੱਠਾ ਕਰਕੇ ਔਰ ਦੱਬ ਕੇ ਲਗਾਵਾਂਗੇ। ਔਰ ਤੁਸੀਂ ਦੇਖ ਸਕਦੇ ਹੋਗੇ ਕਿ ਆਪਾਂ ਜਿਹੜੀ ਗੈਪ ਆ ਜੋ ਕਿ ਤੀਸਰੇ ਲੜ ਦਾ ਉਹ ਵੀ ਥੋੜ੍ਹਾ ਹੀ ਰੱਖਿਆ ਹੈ। ਔਰ ਉੱਪਰ ਜੋ ਕਿ ਪੱਗ ਦੀ ਸ਼ੇਪ ਆ ਉਹ ਪ੍ਰੋਪਰ ਗੋਲ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ ਬਣਨੀ ਸਟਾਰਟ ਹੋ ਚੁੱਕੀ ਹੈ। ਇਸ ਤੋਂ ਇਲਾਵਾ ਵੀਡੀਓ ਨੂੰ ਚੱਲਦੀ ਚੱਲਦੀ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤਾਂ ਕਿ ਹੋਰ ਵੀ ਵੀਰਾਂ ਤੱਕ ਇਹ ਵੀਡੀਓ ਪਹੁੰਚ ਜਾਵੇ। ਸੋ ਇਸ ਤੋਂ ਬਾਅਦ ਅਗਲਾ ਲੜ ਜੋ ਕਿ ਪਹਿਲਾਂ ਦੇ ਵਾਂਗ ਹੀ ਆਪਾਂ ਫੇਰ ਲਾਵਾਂਗੇ। ਇਸ ਵੀਡੀਓ ਦੇ ਵਿੱਚ ਜੋ ਪੱਗ ਬੰਨ੍ਹੀ ਜਾ ਰਹੀ ਹੈ ਇਸ ਦੀ ਜੋ ਕਿ ਲੈਂਥ ਆ ਉਹ 7.25 ਮੀਟਰ ਤੇ ਬਿਲਕੁਲ ਸੁੱਕੀ ਪੱਗ ਜੋ ਕਿ ਪੂਣੀ ਕਰਨ ਦੇ ਟਾਈਮ ਬਿਲਕੁਲ ਵੀ ਪਾਣੀ ਦੀ ਵਰਤੋਂ ਨਹੀਂ ਕੀਤੀ ਗਈ। ਸੋ ਤੁਸੀਂ ਦੇਖ ਸਕਦੇ ਹੋਗੇ ਕਿ ਕਿਸ ਤਰੀਕੇ ਨਾਲ ਆਪਾਂ ਪਿੰਚ ਕਰਕੇ ਵੱਟ ਪਾਉਣੇ ਆ ਔਰ ਜੋ ਕਿ ਪੱਗ ਦੀ ਸ਼ੇਪ ਆ ਉਹ ਵੀ ਗੋਲ ਕਿਸ ਤਰੀਕੇ ਨਾਲ ਬਣਦੀ ਹੈ ਉਹ ਵੀ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਸਾਈਡ ਤੇ ਕੋਈ ਵੀ ਕੱਪੜਾ ਜਾਂ ਆਪਾਂ ਹੋਰ ਕੋਈ ਵੀ ਵਰਤੋਂ ਜੋ ਕਿ ਕੱਪੜੇ ਦੀ ਨਹੀਂ ਕੀਤੀ ਔਰ ਦੇਖ ਸਕਦੇ ਹੋਗੇ। ਇਸ ਤੋਂ ਬਾਅਦ ਅਗਲਾ ਲੜ ਪਹਿਲਾਂ ਦੇ ਵਾਂਗ ਹੀ ਲੱਗੇਗਾ। ਇਸ ਤੋਂ ਇਲਾਵਾ ਜੇਕਰ ਪੱਗ ਬੰਨ੍ਹਦੇ ਟਾਈਮ ਤੁਹਾਨੂੰ ਵੀ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਤੁਸੀਂ ਸਾਨੂੰ ਉੱਪਰ ਦਿੱਤੀ ਗਈ ਇੰਸਟਾਗ੍ਰਾਮ ID 'ਤੇ ਮੈਸੇਜ ਕਰਕੇ ਜਾਂ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਦੱਸ ਸਕਦੇ ਹੋ ਔਰ ਅਸੀਂ ਜਲਦੀ ਤੋਂ ਜਲਦੀ ਉਸ ਟੋਪਿਕ 'ਤੇ ਜ਼ਰੂਰ ਵੀਡੀਓ ਪਾਵਾਂਗੇ।
ਔਰ ਜੋ ਇਹ ਪੱਗ ਹੁੰਦੀ ਹੈ ਵੱਟਾਂ ਵਾਲੀ ਪੱਗ, ਜੋ ਕਿ ਇਸਦਾ ਫਰੰਟ ਤੋਂ ਜੋ ਨੋਕ ਆ ਉਹ ਜ਼ਿਆਦਾ ਤਿੱਖੀ ਨਹੀਂ ਬਣੇਗੀ। ਆਪਾਂ ਨਾਲ ਦੀ ਨਾਲ ਹੀ ਜੋ ਕਿ ਲੜ ਲਾਉਣ ਤੋਂ ਬਾਅਦ ਹਲਕਾ ਹਲਕਾ ਜੋ ਕਿ ਫਰੰਟ ਤੋਂ ਪ੍ਰੈਸ ਕਰਦੇ ਜਾਵਾਂਗੇ ਤਾਂ ਕਿ ਬਾਅਦ ਦੇ ਵਿੱਚ ਜੋ ਕਿ ਗੋਲ ਸ਼ੇਪ ਆ ਪ੍ਰੋਪਰ ਪੱਗ ਦੀ ਆਵੇ। ਔਰ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਆਪਾਂ ਸੈੱਟ ਕਰਕੇ ਔਰ ਇਸ ਤੋਂ ਬਾਅਦ ਅਗਲਾ ਲੜ ਲਗਾਵਾਂਗੇ। ਔਰ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਹੀ ਵਧੀਆ ਤਰੀਕੇ ਨਾਲ ਜੋ ਕਿ ਗੋਲ ਸ਼ੇਪ ਆ ਪੱਗ ਦੀ ਬਣ ਚੁੱਕੀ ਹੈ। ਔਰ ਇੱਧਰ ਵੀ ਜੋ ਕਿ ਲੜ ਲੱਗੇਗਾ, ਇਸ ਵਿੱਚ ਵੀ ਆਪਾਂ ਥੋੜ੍ਹੇ ਥੋੜ੍ਹੇ ਵੱਟ ਪਾਵਾਂਗੇ। ਔਰ ਇਸ ਤੋਂ ਬਾਅਦ ਜੋ ਕਿ ਲਾਸਟ ਲੜ ਲੱਗੇਗਾ ਉਹ ਬਿਲਕੁਲ ਸਿੱਧਾ ਹੀ ਲੱਗੇਗਾ, ਬਿਲਕੁਲ ਸਿੱਧਾ ਲੜ, ਜਿਸ ਦੇ ਨਾਲ ਪੱਗ ਦੀ ਸ਼ੇਪ ਆ ਜੋ ਕਿ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਤੁਹਾਨੂੰ ਦੇਖਣ ਨੂੰ ਮਿਲੇਗੀ। ਹਲਕੇ ਹਲਕੇ ਜੋ ਕਿ ਹੱਥਾਂ ਦੀ ਹੈਲਪ ਦੇ ਨਾਲ ਆਪਾਂ ਵੱਟ ਵੀ ਪਾ ਸਕਦੇ ਹਾਂ। ਔਰ ਤੁਸੀਂ ਦੇਖ ਸਕਦੇ ਹੋ ਕਿ ਸਿੱਧਾ ਹੀ ਲੜ ਆਪਾਂ ਕਿਸ ਤਰੀਕੇ ਨਾਲ ਲਗਾਉਣਾ ਔਰ ਉੱਪਰੋਂ ਹਲਕਾ ਹਲਕਾ ਦੱਬ ਦੇਵਾਂਗੇ। ਔਰ ਤੁਸੀਂ ਦੇਖ ਸਕਦੇ ਹੋ ਕਿ ਥੋੜ੍ਹੇ ਟਾਈਮ ਦੇ ਵਿੱਚ ਜੋ ਕਿ GURPREET laad wrgi ਸ਼ੇਪ, ਪੱਗ ਦੀ ਸ਼ੇਪ ਵਰਗੀ ਪੱਗ ਬੰਨ੍ਹੀ ਜਾ ਚੁੱਕੀ ਹੈ। ਸੋ ਇਸ ਤੋਂ ਬਾਅਦ ਜੋ ਕਿ ਸਭ ਤੋਂ ਪਹਿਲਾ ਲੜ ਲਗਾਇਆ ਸੀ ਉਸ ਦੇ ਨਾਲ ਆਪਾਂ ਸਿਰ ਕਵਰ ਕਰਾਂਗੇ। ਹਲਕੀ ਹਲਕੀ ਜੋ ਕਿ ਹੱਥਾਂ ਦੇ ਨਾਲ ਆਪਾਂ ਸੈਟਿੰਗ ਕਰਦੇ ਹੋਏ ਔਰ ਪੱਗ ਨੂੰ ਫਰੰਟ ਤੋਂ ਪ੍ਰੈਸ ਕਰਕੇ ਬਾਅਦ ਦੇ ਵਿੱਚ ਸਿਰ ਕਵਰ ਕਰਾਂਗੇ। ਔਰ ਸਿਰ ਕਵਰ ਕਰਨ ਤੋਂ ਬਾਅਦ ਤੁਸੀਂ ਦੇਖੋ ਕਿ ਪੱਗ।